ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਸਮੇਂ ਪਿੰਡ ਉਪਲੀ ਮੌਜੂਦ ਹਾਂ, ਬਲਾਕ ਭਨੇੜੀ ਦਾ ਪਿੰਡ ਆ ਉਪਲੀ। ਤੁਸੀਂ ਦੇਖਦੇ ਕਿ ਝੋਨੇ ਦੀ ਫਸਲ ਕਰਕੇ ਪੰਜਾਬ ਸਰਕਾਰ ਨੇ ਸੂਏ ਦਾ ਪਾਣੀ ਛੱਡਤਾ ਤਾਂ ਕਿ ਕਿਸਾਨ ਆਪਣੀਆਂ ਫਸਲਾਂ ਲਗਵਾਈ ਸ਼ੁਰੂ ਕਰ ਦੇਣ। ਦੂਜੇ ਪਾਸੇ ਦਿਖਾ ਦਈਏ ਕਿ ਇਸ ਪਾਣੀ ਵਿੱਚ ਇੱਕ ਜੰਗਲੀ ਸੂਰ ਹੜ ਕੇ ਆਇਆ। ਆਹ ਦੇਖੋ ਪਿਆ ਆ, ਪਿੰਡ ਵਾਸੀਆਂ ਨੇ ਇੱਥੇ ਕੱਢਿਆ। ਇਹ ਦੱਸਿਆ ਜਾ ਰਿਹਾ ਕਿ ਇਹ ਪਾਣੀ ਵਿੱਚੋਂ ਇੱਥੇ ਫਸ ਗਿਆ ਸੀ, ਆ ਕੇ ਇਹਨਾਂ ਨੇ ਕੱਢਿਆ। ਇਹ ਕਿੱਥੋਂ ਆਇਆ, ਕਿਵੇਂ ਆਇਆ? ਇਸ ਸਮੇਂ ਪਿੰਡ ਉਪਲੀ ਤੇ ਹਰਨੌਲੀ ਸੜਕ ਦੇ ਵਿਚਕਾਰ ਪਿਆ। ਜਾਣਕਾਰੀ ਲਵਾਂਗੇ ਇੱਥੇ ਕੋਈ ਪਿੰਡ ਵਾਸੀ ਆ। ਸਰ, ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਜੀ, ਇਹ ਕਿੱਥੋਂ ਆਇਆ ਜਾਨਵਰ?
ਇਹ ਪਿੱਛੋਂ ਹੀ ਆਇਆ ਜੀ ਆਪਣਾ ਸੂਏ ਤੋਂ। ਆਪਣਾ ਤੇ ਹੁਣ ਬੇਲਦਾਰਾਂ ਨੇ ਆ ਕੇ ਕੱਢਿਆ ਜੀ।
ਕੋਈ ਜੰਗਲਾਤ ਮਹਿਕਮੇ ਦਾ ਕੋਈ ਆਇਆ ਕਰਮਚਾਰੀ ਇੱਥੇ?
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਇਹ ਲੱਗਦਾ ਇਹ ਬਦਬੂ ਫੈਲਣ ਦਾ ਕੋਈ ਕਾਰਨ ਬਣੂਗਾ।
ਹਾਂਜੀ, ਹੋ ਸਕਦਾ ਜੀ।
ਪਿੰਡ ਵਾਲਿਆਂ ਨੂੰ ਕੋਈ ਜਾਂ ਦਫਨਾ ਦੇਣ, ਦੱਸ ਕੇ, ਜਾਣਕਾਰੀ ਦੇ ਕੇ, ਹੈ ਨਾ?
ਹਾਂਜੀ, ਇਹ ਬਿਮਾਰੀ ਦਾ ਕਾਰਨ ਹੈ ਜੀ। ਆਪਾਂ ਹਰੇਕ ਇਹਤਿਆਤਾਂ ਦੇ ਸਰਕਾਰ ਦੇ ਰਹੀ ਹੈ ਜੀ ਆਪਣੀ ਹੁਣ ਮੌਜੂਦਾ ਸਰਕਾਰ, ਪਰ ਹੁਣ ਇਹਦਾ ਵੀ ਕੁਛ ਇਲਾਜ ਕਰਨਾ ਚਾਹੀਦਾ, ਦੱਬ ਕੇ ਜਾਣ ਜੀ।
ਹਾਂ, ਠੀਕ ਹੈ ਜੀ। ਇਸ ਕਰਕੇ ਕਿ ਜਾਨਵਰ ਨੂੰ ਕੋਈ ਹੱਥ ਨਹੀਂ ਪਾ ਰਿਹਾ ਕਿ ਤਾਂ ਕੋਈ ਕਿਸੇ ਦੇ ਗਲ ਨਾ ਪੈ ਜਾਵੇ। ਜੰਗਲਾਤ ਮਹਿਕਮੇ ਦੇ ਨੂੰ ਕਰਮਚਾਰੀ ਨੂੰ ਇਹ ਅਪੀਲ ਆ ਇਹਨਾਂ ਵੱਲੋਂ, ਪਿੰਡ ਵਾਸੀਆਂ ਵੱਲੋਂ, ਇਹ ਆ ਕੇ ਦੇਖਣ ਤੇ ਇਹਦਾ ਕੋਈ ਹੱਲ ਕੀਤਾ ਜਾਵੇ। ਧੰਨਵਾਦ।
ਹੱਲ ਤਾਂ।